ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਬਿਲਕੁਲ ਠੀਕ ਠਾਕ ਹਾਂ, ਉਮੀਦ ਕਰਦੀ ਹਾਂ ਤੁਸੀਂ ਵੀ ਠੀਕ ਠਾਕ ਹੋਵੋਗੇ ਜੀ। ਤੇ ਇੱਧਰ ਮਤਲਬ ਕਿ ਕੀਰਤ ਆਈ ਹੋਈ ਸੀਗੀ, ਮਤਲਬ ਕਿ ਆਪਣੀ ਮੇਰੀ ਸਿਸਟਰ ਦੀ ਗੁੜੀਆ, ਠੀਕ ਹੈ, ਜਾਣੀ ਕਿ ਮੇਰੀ ਨਣਦ ਦੀ, ਛੋਟੇ ਨਣਦ ਦੀ ਕੀਰਤ। ਤੇ ਜਿਹੜੇ ਮੇਰੇ ਬਲੌਗ ਦੇਖਦੇ ਨੇ, ਮੇਰੇ ਨਾਲ ਲਾਈਵ 'ਚ ਆਏ ਸੀ, ਉਹਨਾਂ ਨੂੰ ਪਤਾ ਹੀ ਆ ਕੀਰਤ, ਠੀਕ ਆ ਜੀ। ਤੇ ਉਹ ਆ ਗਈ ਸੀ ਕਿਉਂਕਿ ਨੂਰ ਦੀ ਨਾ ਅਸਾਈਨਮੈਂਟ ਬਣਾਉਣੀਆਂ ਸੀਗੀਆਂ, ਤੇ ਤਾਂ ਕਰਕੇ, ਠੀਕ ਆ ਜੀ। ਤੇ ਇਹ ਕਹਿੰਦੇ ਸੀ ਮਕਰੋਨੀ ਬਣਾਉਣੀ ਆ, ਤੇ ਬਸ ਇਹ ਮਕਰੋਨੀ ਬਣਾਉਣ ਲੱਗੀਆਂ ਹੋਈਆਂ ਸੀ ਕਿਚਨ 'ਚ। ਮੈਂ ਥੋੜ੍ਹੀ ਜਿਹੀ ਵੀਡੀਓ ਬਣਾ ਲਈ। ਬਾਅਦ ਵਿੱਚ ਮੇਰੇ ਦਿਮਾਗ 'ਚ ਆਇਆ ਆਪਾਂ ਰੈਸਪੀ ਦੇ ਦੇਣੀ ਸੀ। ਫਿਰ ਮੈਨੂੰ ਮਤਲਬ ਕੀਰਤ ਕਹਿੰਦੀ, ਨਹੀਂ ਮੰਮੀ ਜੀ, ਆਪਾਂ ਫਿਰ ਕਿਸੇ ਦਿਨ ਜਿਹੜੀ ਹੈਗੀ ਆ ਰੈਸਪੀ ਦੇਵਾਂਗੇ, ਬਸ ਅੱਜ ਤੁਸੀਂ ਵੀਡੀਓ ਬਣਾ ਲਓ ਸਾਡੀ। ਤੇ ਮੈਂ ਉਹਨਾਂ ਦੀ ਵੀਡੀਓ ਬਣਾ ਰਹੀ ਸੀ। ਨੂਰ ਤੇ ਮਤਲਬ ਕਿ ਨਾ ਕੀਰਤ ਲੱਗੀਆਂ ਪਈਆਂ ਸੀਗੀਆਂ। ਤੇ ਬਾਕੀ ਮੈਂ ਉਹਨਾਂ ਨੂੰ ਪੁੱਛ ਲਿਆ ਸੀ, ਉਹ ਕਹਿੰਦੇ ਤੁਸੀਂ ਆਪਾਂ ਮਤਲਬ ਅਸੀਂ ਸਾਰਿਆਂ ਨੇ ਮਕਰੋਨੀ ਖਾਧੀ, ਠੀਕ ਆ ਜੀ। ਮੰਮੀ ਪਾਪਾ ਨੇ ਰੋਟੀ ਦੇ ਦਿੱਤੀ ਸੀ ਤੇ ਬਸ ਉਹ ਮਕਰੋਨੀ ਬਣਾ ਰਹੀਆਂ ਨੇ, ਠੀਕ ਆ। ਇਕੱਲੀ ਮਤਲਬ ਆਏ ਤਾਂ ਦੀਦੀ ਵੀ ਹੋਏ ਸੀਗੇ ਨਾਲ, ਤੇ ਦੀਦੀ ਦਾ ਸਿਰ ਬਹੁਤ ਜ਼ਿਆਦਾ ਦਰਦ ਕਰ ਰਿਹਾ ਸੀ, ਉਹ ਦਵਾਈ ਵਗੈਰਾ ਲੈ ਕੇ ਆਰਾਮ ਕਰ ਰਹੇ ਸੀਗੇ। ਤੇ ਬਸ ਇੱਧਰ ਦੇਖੋ, ਮੈਂ ਬਾਹਰ ਦੀ ਆ ਕੇ ਵੀਡੀਓ ਬਣਾਈ ਇਹਨਾਂ ਦੀ, ਮੈਂ ਕਿਹਾ ਬਾਹਰ ਦੀ ਬਣਾਉਣੀ ਹੈ ਜਾ ਕੇ। ਤੇ ਬਸ ਆਪਦੀ ਗੱਪ ਸ਼ੱਪ ਲੱਗੀ ਹੋਈਆਂ ਸੀ ਕਰਨ, ਤੇ ਕਾਫੀ ਮਸਤੀ ਕੀਤੀ ਇਹਨਾਂ ਨੇ। ਸੋ ਤੁਸੀਂ ਬਲੌਗ ਦੇ ਨਾਲ ਬਣੇ ਰਹੋ, ਠੀਕ ਹੈ ਜੀ। ਤੇ ਜੇ ਕੰਮ ਕਰਨ ਨੂੰ ਊਂ ਕਹਿ ਦੋ ਨਾ, ਨੂਰ ਨੂੰ ਜਮ੍ਹਾਂ ਨਹੀਂ ਕਰਦੀ, ਤੇ ਕਰ ਲੈਂਦੀ ਹੈ ਵੈਸੇ, ਹੈਲਪ ਕਰਦੀ ਹੈ ਕਾਫੀ ਜ਼ਿਆਦਾ, ਪਰ ਬਟ ਫਿਰ ਵੀ ਮੈਂ ਉਹਨੂੰ ਕਹਿੰਦੀ ਰਹਿੰਦੀ ਹਾਂ ਵੀ ਕੰਮ ਕਰਿਆ ਕਰ, ਕੰਮ ਕਰਿਆ ਕਰ। ਤੇ ਹੈ ਨਾ, ਚਲੋ ਥੋੜ੍ਹਾ ਥੋੜ੍ਹਾ ਕੰਮ ਕਰਨ ਨਾਲ ਬੱਚਾ ਸਿੱਖ ਜਾਂਦਾ ਹੈ ਨਾ। ਤੇ ਬਾਕੀ ਜਦੋਂ ਹੁਣ ਤਕਰੀਬਨ ਤੁਸੀਂ ਕਹਿ ਸਕਦੇ ਹੋ ਵੀ 14 ਸਾਲਾਂ ਦੀ ਹੈਗੀ ਨੂਰ, ਤੇ ਚਲੋ ਹੈ ਨਾ ਵੀ ਥੋੜ੍ਹੀ ਬਹੁਤੀ ਹੈਲਪ ਤਾਂ ਪੇਰੈਂਟਸ ਦੇ ਨਾਲ, ਮਾਂ ਦੇ ਨਾਲ ਕਰਵਾਉਣੀ ਚਾਹੀਦੀ, ਬਾਕੀ ਕਰਵਾਉਂਦੀ ਵੀ ਆ ਉਹ। ਤੇ ਬਸ ਜਿੱਦਣ ਉਹ ਆਪਣੀ ਜਿੱਦ 'ਤੇ ਆਈ ਹੋਵੇ ਮੈਂ ਨਹੀਂ ਕਰਨਾ, ਤਾਂ ਫਿਰ ਉਹ ਨਹੀਂ ਕਰਦੀ। ਲਓ ਜੀ, ਮਕਰੋਨੀ ਬਣਾ ਦਿੱਤੀ ਆ ਤੇ ਬਹੁਤ ਸੋਹਣਾ ਕਲਰ ਆਇਆ ਸੀਗਾ, ਠੀਕ ਆ ਜੀ। ਦੇਖੋ ਜੀ, ਤੇ ਮਤਲਬ ਕਿ ਬਹੁਤ ਜ਼ਿਆਦਾ ਟੇਸਟੀ ਵੀ ਸੀ। ਤੇ ਕੀਰਤ ਨੇ ਬਣਾਈ, ਤੇ ਕੀਰਤ ਨੇ ਥੋੜ੍ਹੀ ਖਾਧੀ ਬਸ, ਕਹਿੰਦੀ ਮੈਨੂੰ ਤਾਂ ਪਸੰਦ ਨਹੀਂ ਆਈ ਹੈਗੀ। ਮੈਂ ਕਿਹਾ ਤੂੰ ਆਪ ਤਾਂ ਬਣਾਈ ਆ, ਪਰ ਸਾਨੂੰ ਬਹੁਤ ਪਸੰਦ ਆਈ, ਸਾਨੂੰ ਤਾਂ ਬਹੁਤ ਵਧੀਆ ਲੱਗੀ। ਕੀਰਤ ਬਹੁਤ ਵਧੀਆ ਸੀਗੀ ਮਕਰੋਨੀ। ਲਓ ਜੀ, ਉਸ ਤੋਂ ਬਾਅਦ ਅਸੀਂ ਆ ਗਏ ਸੀਗੇ ਧਨੌਲੇ ਮੰਮੀ ਕੋਲੇ ਮਿਲਣ ਵਾਸਤੇ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਮੰਮੀ, ਠੀਕ ਆ ਜੀ। ਤੇ ਇੱਧਰ ਤਰਨ ਲੱਗਿਆ ਸੀਗਾ ਛੋਟੇ ਛੋਟੇ ਡੋਗੀ ਹੈ ਨਾ ਦੇਖਣ ਵਾਸਤੇ। ਤੇ ਬਸ ਮੰਮੀ ਤੇ ਮੇਰਾ ਮੂਡ ਬਹੁਤ ਜ਼ਿਆਦਾ ਖਰਾਬ, ਮੂਡ ਮੇਰਾ ਬਹੁਤ ਜ਼ਿਆਦਾ ਖਰਾਬ ਸੀਗਾ ਫਰੈਂਡਸ। ਤੇ ਬਸ ਮੈਂ ਮੰਮੀ ਸਾਹਮਣੇ ਬਿਲਕੁਲ ਵੀ ਮਤਲਬ ਮੰਮੀ ਨੂੰ ਸ਼ੋਅ ਨਹੀਂ ਹੋਣ ਦਿੱਤਾ ਹੈਗਾ। ਤਾਂ ਹੀ ਫਰੈਂਡਸ ਉੱਥੇ ਜਾ ਕੇ ਮੈਂ ਕੋਈ ਵਾਈਫ ਤੁਹਾਡੇ ਨਾਲ ਗੱਲ ਨਹੀਂ ਕੀਤੀ। ਸਾਹਮਣੇ ਤੁਸੀਂ ਦੀਵਾਰ 'ਤੇ ਫਰੈਂਡਸ ਮੇਰੇ ਬ੍ਰਦਰ ਤੇ ਮੇਰੇ ਪਾਪਾ ਦੀ ਫੋਟੋ ਦੇਖੀ ਹੈ ਨਾ। ਬਸ ਮੂਡ ਬਹੁਤ ਜ਼ਿਆਦਾ ਖਰਾਬ ਸੀਗਾ ਬਸ, ਤੇ ਕੋਈ ਗੱਲਬਾਤ ਆਪਾਂ ਨਹੀਂ ਤੁਹਾਡੇ ਨਾਲ ਕੀਤੀ। ਇੱਧਰ ਤਰਨ ਦੇਖੋ ਸਾਹਮਣੇ ਮਤਲਬ ਕਿ ਆਪਣਾ ਫੋਨ 'ਤੇ ਲੱਗਿਆ ਹੋਇਆ ਸੀ, ਤੇ ਮੰਮੀ ਨੇ ਨਾ ਸਮੋਸੇ ਮੰਗਾ ਲਏ ਸੀਗੇ।
ਤੇ ਮੈਂ ਮੰਮੀ ਨੂੰ ਕਿਹਾ ਵੀ ਨਹੀਂ, ਕੁਛ ਖਾਣ ਨੂੰ ਵੈਸੇ ਮਨ ਨਹੀਂ ਸੀ ਕਰਦਾ ਹੈਗਾ। ਤੇ ਮੰਮੀ ਕਹਿੰਦੇ ਨਹੀਂ, ਕੁਛ ਤਾਂ ਖਾ ਕੇ। ਧੁੱਪ ਹਲੀ ਬਹੁਤ ਜ਼ਿਆਦਾ, 3:30, 3:45 ਹੋ ਗਏ। ਚੱਲਦੇ ਹਾਂ ਜੀ ਹੁਣ ਆਪਾਂ ਘਰੇ। ਆਇਆ ਤਾਂ ਚੱਲੀਏ। ਮੰਮੀ ਨੇ ਕਣਕ ਧੋ ਕੇ ਪਾਈ ਪਈ ਹੈ ਸੁੱਕਣੀ।
ਐਨਕ ਲਏਂਗਾ?
ਧੁੱਪ ਆ ਜੀ। ਚਲੋ ਜੀ, ਘਰੇ ਜਾ ਕੇ ਮਿਲਦੇ ਹਾਂ ਆਪਾਂ ਤੁਹਾਨੂੰ। ਲਓ ਜੀ, ਹੁਣੇ ਹੁਣੇ ਪਹੁੰਚੇ ਆਪਾਂ ਬਰਨਾਲੇ, ਮਤਲਬ ਆਪਣੇ ਘਰੇ ਪਹੁੰਚ ਗਏ ਹਾਂ ਜੀ, ਠੀਕ ਆ। ਗਰਮੀ ਬਹੁਤ ਜ਼ਿਆਦਾ ਸੀ, ਧੁੱਪ ਇੰਨੀ ਕੁ ਜ਼ਿਆਦਾ ਸੀ ਨਾ ਅੱਜ, ਗਰਮੀ ਇੰਨੀ ਪੈ ਰਹੀ ਸੀ, ਮਤਲਬ ਐਂ ਲੱਗ ਰਿਹਾ ਸੀ ਜਿਵੇਂ ਆਪਾਂ ਅੱਗ ਦੇ ਵਿੱਚ ਹੀ ਲੰਘ ਰਹੇ ਹਾਂ, ਠੀਕ ਆ, ਵੀ ਆਲੇ ਦੁਆਲੇ ਅੱਗ ਲੱਗੀ ਹੋਈ ਆ ਅਤੇ ਉਹਦੇ ਵਿੱਚ ਤੇ ਆਪਾਂ ਲੰਘ ਰਹੇ ਹਾਂ। ਇੰਨੀ ਜ਼ਿਆਦਾ ਧੁੱਪ, ਇੰਨੀ ਜ਼ਿਆਦਾ ਗਰਮੀ ਸੀਗੀ। ਅਤੇ ਮਤਲਬ ਕਿ ਨਾ ਅੱਜ ਫਰੈਂਡਸ ਮੈਂ ਮੰਮੀ ਕੋਲ ਤਾਂ ਕਰਕੇ ਗਈ ਸੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਨਾ ਵੀ ਮਤਲਬ ਬ੍ਰਦਰ ਦੀ ਡੈਥ ਵਾਲੇ ਦਿਨ ਚੱਲ ਰਹੇ ਨੇ, ਉਹਦੇ ਕਰਕੇ ਨਾ ਵੀ ਜਦੋਂ ਇਹ ਦਿਨ ਆਉਂਦਾ ਗਾ ਫਿਰ ਮੱਲੋ ਮੱਲੀ ਨਾ ਮਨ ਦੇ ਵਿੱਚ ਹੁੰਦਾ ਮੰਮੀ ਦੇ, ਅਤੇ ਨਾਲੇ ਸਾਡੇ ਸਾਰਿਆਂ ਦਾ ਹੀ ਮਨ ਖਰਾਬ ਸੀਗਾ, ਇਸ ਲਈ ਮੈਂ ਗਈ ਸੀਗੀ। ਚਲੋ ਜੀ, ਮਿਲਦੇ ਹਾਂ ਕਿਸੇ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।